ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਦਾਣਾ ਮੰਡੀ, ਜਲੰਧਰ ਬਾਈਪਾਸ ਦਾਣਾ ਮੰਡੀ 'ਚ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜ ਚੁੱਕੇ ਹਾਂ। ਲਾਈਵ ਤਸਵੀਰਾਂ ਇਸ ਵੇਲੇ ਦੀ ਦੇਖ ਰਹੇ ਹੋ ਤੁਸੀਂ। ਇਕਤਾਲੀ ਇਅਰਸ ਆਫ ਐਕਸਪੀਰੀਅੰਸ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਇਸ ਮਸ਼ੀਨਰੀ ਦੇ ਸ਼ੋਅ ਦੇ ਵਿੱਚ ਜਿਹੜਾ ਕੰਪਨੀਆਂ ਵੱਲੋਂ ਪ੍ਰੋਡਕਟ ਡਿਸਪਲੇ ਕੀਤੇ ਗਏ ਹੈ, ਸੋ ਉਹਦੇ ਵਿੱਚ ਪ੍ਰਾਊਡਲੀ ਲਿਖਿਆ ਹੋਇਆ ਕਿ ਇਕਤਾਲੀ ਸਾਲ ਦਾ ਐਕਸਪੀਰੀਅੰਸ, ਤਜਰਬਾ। ਸੋ ਇਸ ਟਾਈਮ ਪਹੁੰਚੇ ਹਾਂ narinder International ਦੇ ਸਟਾਲ ਤੇ। ਜਿੱਦਾਂ ਕਿ ਤੁਹਾਨੂੰ ਹਰ ਵਾਰ ਦੱਸਦੇ ਹਾਂ ਕਿ narinder International ਕਿਸੇ ਵੀ ਤਰੀਕੇ ਦੀ ਕੋਈ ਪਹਿਚਾਣ ਦਾ ਜਾਂ ਕਿਸੇ ਰੈਫਰੈਂਸ ਦਾ ਮੁਹਤਾਜ ਨਹੀਂ ਹੈ। ਸੋ ਲਗਾਤਾਰ ਇਕਤਾਲੀ ਸਾਲ ਦਾ ਤਜਰਬਾ ਔਰ ਪ੍ਰਾਊਡਲੀ ਲਿਖਿਆ ਹੋਇਆ, ਔਰ ਸਭ ਤੋਂ ਵੱਡੀ ਗੱਲ ਹੈ ਵਰਲਡ ਦੀ ਬੈਸਟ ਕੰਪਨੀਆਂ ਦੇ ਨਾਮ ਦੇ ਵਿੱਚ narinder International ਦਾ ਨਾਮ ਜਿਹੜਾ ਫਲੈਗ ਹੈ, ਉਹ ਜਿਹੜਾ ਅ, ਆਪਣੇ ਆਪ 'ਚ ਇੱਕ ਅਲੱਗ ਹੀ ਜਿਹੜੀ ਸਟੋਰੀ, ਸਕਸੈਸ ਸਟੋਰੀ ਬਿਆਨ ਕਰ ਰਿਹਾ। ਸੋ ਗੱਲਬਾਤ ਕਰਦੇ ਹਾਂ ਮਿਸਟਰ ਨਰਿੰਦਰ ਕੁਮਾਰ ਨਾਲ। ਸਰ ਨਮਸਕਾਰ।
ਹੈ, ਨਮਸਤੇ ਜੀ।
ਸਰ, ਅ, ਕੀ ਕਹਿਣਾ ਚਾਹੋਗੇ? ਤੀਸਰੇ ਦਿਨ ਦੇ ਵਿੱਚ ਐਗਜ਼ੀਬਿਸ਼ਨ ਪਹੁੰਚ ਚੁੱਕੀ ਹੈ ਔਰ ਫੁੱਟਫਾਲ ਤਾਂ ਮਤਲਬ ਐਂ ਲੱਗਦਾ ਕਿ ਥੰਮਣ ਦਾ ਨਾਮ ਹੀ ਨਹੀਂ ਰਹਿ ਰਿਹਾ। ਸੋ ਕਿੱਦਾਂ ਦਾ ਮਾਹੌਲ ਹੈ?
ਕਿ ਬਹੁਤ ਅੱਛਾ ਹੈਗਾ ਵੈ। ਇਸ ਵੇਲੇ ਜਿਹੜੀ ਗਮਸਾ ਇਹ ਸਟਾਰਟ ਹੋਈ ਹੈ ਕੱਲ ਔਰ ਅੱਜ, ਸੈਚਰਡੇ ਔਰ ਸੰਡੇ, ਅੱਜ ਜਿਹੜਾ ਹੁਣ ਤੱਕ ਟਾਈਮ ਨਿਕਲਿਆ, ਤਕਰੀਬਨ ਤਕਰੀਬਨ ਲੁਧਿਆਣੇ ਦੇ ਜਿੰਨੇ ਮੇਨ ਕਸਟਮਰ ਆ, ਬੜੇ ਕਸਟਮਰ ਆ, ਛੋਟੇ ਕਸਟਮਰ ਆ, ਬਹੁਤ ਵਿਜ਼ਿਟ ਕੀਤਾ ਉਹਨਾਂ ਨੇ। Not only ਲੁਧਿਆਣੇ ਤੋਂ, ਬਟ ਇਸ ਦੇ ਨਾਲ ਨਾਲ ਤਕਰੀਬਨ ਅੱਜ ਸੂਰਤ ਤੋਂ, ਦਿੱਲੀ ਤੋਂ ਔਰ ਈਵਨ ਯੂਪੀ ਤੋਂ, ਈਵਨ ਮੈਂ ਬਹੁਤ ਸਾਰੇ ਕਸਟਮਰ ਜਿਹੜੇ ਕੀਨੀਆ ਆਪਣਾ ਯੂਨਿਟ ਚਲਾ ਰਹੇ ਆ, ਮੈਂ ਉਹਨਾਂ ਨੂੰ ਵੀ ਅੱਜ ਦੇਖਿਆ। ਮੈਂ ਕਿ ਕਾਫੀ ਬਹੁਤ ਅੱਛਾ ਰਿਸਪੌਂਸ ਹੈ ਇਸ।
ਅ, ਨਰਿੰਦਰ ਜੀ, ਤੁਸੀਂ ਪੂਰੇ ਇੰਡੀਆ ਦੇ ਵਿੱਚ ਮਸ਼ੀਨ ਸਪਲਾਈ ਕਰਦੇ ਹੋ। ਸੋ ਪੂਰੇ ਇੰਡੀਆ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਇਸ ਟਾਈਮ ਮਸ਼ੀਨਰੀ ਸੈਕਟਰ ਨੂੰ ਲੈ ਕੇ ਕਿੱਦਾਂ ਦਾ ਅ, ਮਾਹੌਲ ਹੈ, ਗਰਾਊਂਡ ਰਿਐਲਿਟੀ ਕੀ ਹੈ?
ਦੇਖੋ, ਬੇਸਿਕਲੀ ਤਾਂ ਹਿੰਦੁਸਤਾਨ ਇਸ ਟਾਈਮ ਬਹੁਤ ਜ਼ਿਆਦਾ ਲੀਡਿੰਗ ਜਾ ਰਿਹਾ। ਇਸ ਵੇਲੇ ਹਿੰਦੁਸਤਾਨ ਦੀ ਪੋਜੀਸ਼ਨ ਹੈ ਕਿ ਜਿੰਨੇ ਕਾਰਪੋਰੇਟ ਹਾਊਸਿਸ ਹੈ, ਜਿਹੜੇ ਕਿ ਓਵਰਸੀਜ਼ ਹੈ, ਜਿਹੜੇ ਕਿ ਉਹ ਸਾਰੇ ਸਾਰੇ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਹਿੰਦੁਸਤਾਨ ਨੂੰ ਮੇਨ ਸਪਲਾਇਰ ਦੇ ਤੌਰ ਤੇ ਉੱਪਰ ਲੈ ਆਈਏ। ਅੱਜ ਕੱਲ੍ਹ ਜਿੰਨੇ ਬੜੇ ਆਰਡਰ ਹੈ, ਜਿਵੇਂ ਟਾਟਾ ਦੇ ਹੋ ਗਏ, ਰਿਲਾਇੰਸ ਦੇ ਹੋ ਗਏ, ਈਵਨ ਜਿਹੜੀ ਓਵਰਸੀਜ਼ ਕੰਪਨੀਜ਼ ਆ, ਲਾਈਕ ਆਈਕੀਆ ਹੈਗੀ ਹੈ, ਵਾਲਮਾਰਟ ਹੈਗੇ ਆ, ਜਾਂ ਜਿਹੜੇ ਮਾਰਕ ਐਂਡ ਸਪੈਂਸਰ ਵਗੈਰਾ ਜਿਹੜੇ ਬੜੇ ਗਰੁੱਪ ਹੈ, ਅੱਜ ਕੱਲ੍ਹ ਉਹ ਮੋਸਟਲੀ ਕੋਸ਼ਿਸ਼ ਕਰਦੇ ਪਏ ਕਿ ਅਸੀਂ ਚਾਈਨਾ ਦੀ ਬਜਾਏ ਹਿੰਦੁਸਤਾਨ ਦੀ ਸੋਰਸਿੰਗ ਕਰੀਏ। ਇਸੀ ਤਰਜ਼ ਦੇ ਉੱਤੇ ਅੱਜ ਕੱਲ੍ਹ ਵੈਸੇ ਤਾਂ ਲੁਧਿਆਣੇ ਦੇ ਵਿੱਚ ਵੀ, ਸਾਊਥ ਦੇ ਵਿੱਚ ਵੀ, ਗੁਜਰਾਤ ਦੇ ਵਿੱਚ ਵੀ, ਜਿੱਥੇ ਤੱਕ ਮੇਰੀ ਨੌਲੇਜ ਹੈ, ਬਹੁਤ ਬੜੇ ਬੜੇ ਕਾਰਪੋਰੇਟ, ਬੜੇ ਵੱਡੇ ਵੱਡੇ ਘਰ ਲੱਗਦੇ ਪਏ ਆ, ਜਿਹੜੇ ਕਿ ਇਸ ਕੰਪਨੀਆਂ ਨੂੰ ਮਾਲ ਅੱਜ ਕੱਲ੍ਹ ਸਪਲਾਈ ਕਰਦੇ ਪਏ ਹੈਗੇ ਆ। ਇਸ ਟਾਈਮ ਇਸ ਟਾਈਮ ਜਿਹੜਾ ਸਿਨੈਰੀਓ ਹੈ ਹਿੰਦੁਸਤਾਨ ਦਾ, ਬਹੁਤ ਗਰੋਇੰਗ ਹੈ ਔਰ ਮੇਰੇ ਮੇਰੇ ਅਜ਼ਿਊਮ ਦੇ ਮੁਤਾਬਕ around five to six year India will be the best supplier for
sir, Bangladesh ਦੇ ਵਿੱਚ ਬਹੁਤ ਡਿਸਟਰਬੈਂਸ ਹੈ ਔਰ ਅ, ਕਿਹਾ ਜਾ ਰਿਹਾ ਉੱਥੇ ਦੀ ਕੰਪਨੀਆਂ ਬਹੁਤ ਜ਼ਿਆਦਾ ਡਿਸਟਰਬ ਹੈ। ਜਿਹੜੇ ਵੱਡੇ ਵੱਡੇ ਵਰਲਡ ਲੀਡਰ ਹੈ, ਉਹਨਾਂ ਨੇ ਬੰਗਲਾਦੇਸ਼ ਤੋਂ ਆਪਣਾ ਮਾਲ ਬਣਾਉਣਾ ਬੰਦ ਕਰ ਦਿੱਤਾ ਹੈ। ਸੋ ਕੀ ਉਹਦਾ ਇੰਪੈਕਟ ਆਇਆ ਇੰਡੀਆ ਤੇ? ਮਸ਼ੀਨਰੀ ਸਡਨਲੀ ਵਿਕਣੀ ਜ਼ਿਆਦਾ ਸ਼ੁਰੂ ਹੋਈ ਹੈ?
Not only machinery, actually Hindustan ਦੇ ਵਿੱਚ ਜਿਹੜੇ ਰੈਡੀ ਪ੍ਰੋਡਕਟਸ ਆ, ਜਸਟ ਲਾਈਕ ਗਾਰਮੈਂਟਸ ਹੈ, ਜਿਵੇਂ ਆਪਣਾ ਸਵੈਟਰਸ ਵਗੈਰਾ ਜਾਂ ਕੁਝ ਵੀ ਚੀਜ਼ ਹੈ, ਉਹ ਅੱਜ ਕੱਲ੍ਹ ਬਹੁਤ ਅੱਛੀ ਡਿਮਾਂਡ ਦੇ ਵਿੱਚ ਹੈਗੀ ਹੈ। ਬੰਗਲਾਦੇਸ਼ 'ਚ ਪੋਲੀਟੀਕਲ ਪ੍ਰੋਬਲਮ ਆਈ ਹੈ। ਬੰਗਲਾਦੇਸ਼ ਦੇ ਵਿੱਚ ਐਕਚੁਅਲੀ ਬੈਂਕਾਂ ਨੂੰ ਬਹੁਤ ਪ੍ਰੋਬਲਮਸ ਆਈ ਹੈ, ਕਿਉਂਕਿ ਫੰਡਾਂ ਦਾ ਮਿਸਯੂਜ਼ ਹੋਇਆ।
ਔਰ ਬਹੁਤ ਜ਼ਿਆਦਾ ਓਵਰ ਹੋ ਗਿਆ, ਕੁਝ ਬੰਦਿਆਂ ਦੇ ਹੱਥ ਚਲੇ ਗਈ ਪਾਵਰ।
ਜੀ ਜੀ ਜੀ
ਲੇਕਿਨ ਹੁਣ ਹਿੰਦੁਸਤਾਨ ਨੂੰ ਇਸ ਦਾ ਬਹੁਤ ਬੜਾ ਐਡਵਾਂਟੇਜ ਮਿਲਦਾ ਪਿਆ ਹੈਗਾ ਵਾ।
ਓਕੇ
ਇਸ ਵੇਲੇ ਹਿੰਦੁਸਤਾਨ ਕੋਲ ਜਿਹੜੇ ਗਾਰਮੈਂਟਸ ਵਗੈਰਾ ਜਾਂ ਜਿਹੜੇ ਬਾਇਰਸ ਵਗੈਰਾ ਦਾ ਬਹੁਤ ਅੱਛਾ ਸਕੋਪ ਆ ਰਿਹਾ। ਜੇ ਗਾਰਮੈਂਟਸ ਵਧੇਗਾ, ਕੱਪੜਾ ਵਧੇਗਾ, ਦੇਖੋ ਮਸ਼ੀਨਰੀ ਆਪਣੇ ਆਪ ਵਧੇਗੀ, ਸਾਨੂੰ ਵੀ ਐਡਵਾਂਟੇਜ ਹੋਏਗਾ। ਔਰ ਅਸੀਂ ਲੋਕ ਹਮੇਸ਼ਾ ਇਹ ਹਰ ਸਾਲ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ ਵੀ ਮਸ਼ੀਨਰੀ ਅਸੀਂ ਦਿੰਨੇ ਆ ਔਰ ਜੋ ਉਸ ਸਾਲ ਦੀ ਲੇਟੈਸਟ ਟੈਕਨੋਲੋਜੀ ਹੋਵੇ, ਅਸੀਂ ਉਹਨੂੰ ਅਪਗ੍ਰੇਡ ਕਰਕੇ ਕਸਟਮਰ ਨੂੰ ਜ਼ਰੂਰ ਦੱਸੀਏ, ਤਾਂ ਕਿ ਜੋ ਉਹਨਾਂ ਦੇ ਐਗਜ਼ਿਸਟਿੰਗ ਯੂਨਿਟ ਹੈਗੇ ਆ, ਉਹ ਯੂਨਿਟ ਦੇ ਵਿੱਚ ਉਹ ਆਪਣੀਆਂ ਪ੍ਰੋਡਕਸ਼ਨਾਂ ਨੂੰ ਇਨਹਾਂਸ ਕਰ ਸਕਣ ਔਰ ਜਿਹੜਾ ਪ੍ਰੋਡਕਟ ਉਹ ਮਹਿੰਗਾ ਵੇਚਦੇ ਪਏ, ਉਹਨਾਂ ਦੀ ਕੋਸਟਿੰਗ ਨੂੰ ਘਟਾ ਸਕਣ। ਅਗਰ ਉਹ ਕੋਸਟਿੰਗ ਘਟਾਣਗੇ, ਵਧੀਆ ਪ੍ਰੋਡਕਟ ਦੇਣਗੇ, ਪ੍ਰੋਡਕਸ਼ਨ ਇਹਨਾਂ ਦੀ ਜ਼ਿਆਦਾ ਹੋਏਗੀ ਤੇ ਅਸੀਂ ਬਹੁਤ ਈਜ਼ੀਲੀ ਚਾਈਨਾ ਨੂੰ ਵੀ ਕੰਪੀਟ ਕਰ ਸਕਦੇ, ਬਹੁਤ ਈਜ਼ੀ ਕਰ ਸਕਦੇ ਆ।
ਸਰ, ਮਸ਼ੀਨਰੀ ਸੈਕਟਰ ਨੂੰ ਕੀ ਸੁਜੈਸ਼ਨ ਦਿੰਦੇ ਹੋ? Because ਇੱਕ ਫੈਕਟਰੀ ਵਾਲਾ ਫੈਕਟਰੀ ਚਲਾਉਂਦਾ, ਪਰ ਉਹਨੂੰ ਲੇਟੈਸਟ ਪ੍ਰੋਡਕਟ ਬਾਰੇ ਤੁਸੀਂ ਹੀ ਅਪਗ੍ਰੇਡ ਕਰਾ ਦਿਓ ਕਿ ਆਉਣ ਵਾਲਾ ਫੈਸ਼ਨ ਇਹ ਹੈ, ਇਸ ਚੀਜ਼ ਨੂੰ ਲਓ, ਇਹ ਜ਼ਿਆਦਾ ਲੌਂਗ ਲਾਸਟਿੰਗ ਹੈ।
ਦੇਖੋ, as a supplier as a supplier ਔਰ ਐਜ਼ ਏ ਟ੍ਰੇਡਰ ਅਸੀਂ ਲੋਕ ਹਰ ਵੇਲੇ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ ਨਵੀਂ ਟੈਕਨੋਲੋਜੀ ਵਰਲਡ ਦੇ ਵਿੱਚ ਆ ਗਈ ਜਾਂ ਕਿਸੇ ਵੀ ਕੰਟਰੀ ਨੇ ਉਹ ਡਿਵੈਲਪ ਕਰ ਲਈ ਆ, ਤੇ ਅਸੀਂ ਉਹ ਆਪਣੇ ਕਸਟਮਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜੀ ਜੀ
ਈਵਨ ਹੁਣ ਅੱਜ ਕੱਲ੍ਹ ਵੈਸੇ ਹਿੰਦੁਸਤਾਨ ਦੇ ਵਿੱਚ ਵੀ ਕੁਝ ਸੈਕਟਰ 'ਚ ਮਸ਼ੀਨਰੀ ਬਹੁਤ ਅੱਛੀ ਬਣਨ ਲੱਗ ਗਈ ਹੈ, ਬਹੁਤ ਅੱਛੀ ਬਣਨ ਲੱਗ ਗਈ, ਲੇਕਿਨ ਹਾਲੇ ਹਿੰਦੁਸਤਾਨ ਦੇ ਵਿੱਚ ਜਿਹੜੀ ਮਸ਼ੀਨਰੀ ਦੀ ਕੁਆਂਟੀਟੀ ਹੈ, ਉਹ ਹਾਲੇ ਲਿਮਟਿਡ ਹੈ, ਜਦ ਕਿ ਚਾਈਨਾ ਦੇ ਵਿੱਚ ਥੋੜੀ ਇਹ ਜਿਹੜੀ ਪ੍ਰੋਡਕਸ਼ਨ ਹੈ, ਉਹ ਬਹੁਤ ਹਿਊਜ ਹੈ, ਕਿਉਂਕਿ ਉਹਨਾਂ ਕੋਲ ਮਾਰਕੀਟ ਬਹੁਤ ਬੜੀ ਹੈ। ਬਟ ਆਉਣ ਵਾਲੇ ਦਿਨਾਂ 'ਚ ਹਿੰਦੁਸਤਾਨ ਵੀ ਬਹੁਤ ਅੱਛਾ ਜਾ ਰਿਹਾ, ਬਹੁਤ ਅੱਛਾ ਹੋ ਜਾਏਗਾ। ਅਸੀਂ ਲੋਕ ਤਾਂ ਇਹੀ ਕੋਸ਼ਿਸ਼ ਕਰਦੇ ਹਾਂ, ਜਿਹੜੇ ਇੱਥੇ ਦੇ ਮੈਨੂਫੈਕਚਰ ਹੈ, ਉਹ ਸਾਡੇ ਕੋਲੋਂ ਪੂਰੀ ਤਰ੍ਹਾਂ ਇਨਫੋਰਮੇਸ਼ਨ ਲੈਣ ਕਿ ਇਸ ਟਾਈਮ ਲੇਟੈਸਟ ਵਰਲਡ ਦੇ ਵਿੱਚ ਕੀ ਆ ਗਿਆ, ਤਾਂ ਕਿ ਉਹ ਆਪਣੀ ਮਸ਼ੀਨਰੀ ਨੂੰ ਅਪਗ੍ਰੇਡ ਕਰ।
ਫਿਊਚਰ ਟ੍ਰੈਂਡ ਕੀ ਲੱਗ ਰਿਹਾ ਤੁਹਾਨੂੰ?
ਫਿਊਚਰ ਟ੍ਰੈਂਡ ਦੇਖੋ, ਇਸ ਵੇਲੇ ਹਰ ਚੀਜ਼ ਕੱਪੜੇ ਤੇ ਗਾਰਮੈਂਟਸ ਤਾਂ ਲੋਕਾਂ ਨੇ ਪਾਣਾ ਹੀ ਹੈ, ਉਹਨਾਂ ਕਰਨਾ। ਇਸ ਟਾਈਮ ਜਿਹੜਾ ਤਾਂ ਮੈਨੂਫੈਕਚਰ ਆ, ਉਹਨਾਂ ਦੀ ਬੜੀ ਕੋਸ਼ਿਸ਼ ਹੁੰਦੀ ਆ ਕਿ ਹਰ ਸਾਲ ਕੁਝ ਨਾ ਕੁਝ ਨਵਾਂ ਬਣਾ ਲਈਏ, ਕਿਉਂਕਿ ਅਗਰ ਉਹ ਨਵਾਂ ਬਣਾਉਣਗੇ ਤੇ ਉਹਨਾਂ ਦਾ ਪ੍ਰੋਫਿਟ ਮਾਰਜਨ ਵਗੈਰਾ ਥੋੜਾ ਜ਼ਿਆਦਾ ਹੁੰਦੇ ਆ, ਪੁਰਾਣੀਆਂ ਮਸ਼ੀ- ਪੁਰਾਣੇ ਪ੍ਰੋਡਕਟ ਦੇ ਵਿੱਚ ਜਰਾ ਘੱਟ ਹੁੰਦੇ ਆ। ਇਸ ਕਾਰਨ ਸਾਡੀ ਵੀ ਇਹੀ ਚੀਜ਼ ਹੁੰਦੀ ਆ ਕਿ ਮੈਕਸਿਮਮ ਤੋਂ ਮੈਕਸਿਮਮ ਕਿਸੇ ਤਰੀਕੇ ਦੇ ਨਾਲ ਅਸੀਂ ਉਸ ਨੂੰ ਨਵੀਂ ਤੋਂ ਨਵੀਂ ਚੀਜ਼ ਦੇ ਦੇਈਏ।
ਠੀਕ ਹੈ sir, thank you sir.
ਚਲੋ।
ਸੋ ਲਾਈਵ ਤਸਵੀਰਾਂ ਇਸ ਵੇਲੇ ਦੀ ਤੁਸੀਂ ਦੇਖ ਰਹੇ ਹੋ ਕਿ narinder International ਦੇ ਸਟਾਲ ਤੋਂ ਔਰ ਕਿੱਦਾਂ ਅਲੱਗ-ਅਲੱਗ ਅ, ਜਿਹੜੀ ਹੈਗੀ ਮਸ਼ੀਨਰੀਜ਼ ਨੂੰ ਡਿਸਪਲੇ ਕੀਤਾ ਗਿਆ, ਮਸ਼ੀਨਰੀਜ਼ ਦੇ ਲਾਈਵ ਡੈਮੋਨਸਟ੍ਰੇਸ਼ਨਸ ਤੱਕ ਰਿਕਾਰਡ ਕਰਕੇ ਡਿਸਪਲੇ ਕੀਤੇ ਗਏ ਆ ਕਿ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ। ਸੋ ਇਹ ਸੀ ਫਿਲਹਾਲ narinder International ਤੋਂ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi। ਧੰਨਵਾਦ।